ਕਬੀਰ ਜਾ ਕੋ ਖੋਜਤੇ ਪਾਇਓ ਸੋਈ ਠੌਰ, ਸੋਈ ਫਿਰ ਕੈ ਤੂੰ ਭਇਆ ਜਾ ਕੋ ਕਹਿਤਾ ਔਰ। ਇਹ ਸ਼ਲੋਕ ਕਬੀਰ ਸਾਹਿਬ ਦਾ ਉਚਾਰਨ ਕੀਤਾ ਹੋਇਆ ਸਤਾਸੀ ਨੰਬਰ ਸ਼ਲੋਕ ਹੈ। ਇਸ ਸ਼ਲੋਕ ਵਿੱਚ ਕਬੀਰ ਸਾਹਿਬ ਨੇ ਬੜੇ ਸੋਹਣੇ ਖਿਆਲ ਸਾਡੇ ਨਾਲ ਸਾਂਝੇ ਕੀਤੇ। ਲਿਖਿਆ, ਕਬੀਰ ਜਾ ਕੋ ਖੋਜਤੇ ਸੋਈ ਪਾਇਓ ਸੋਈ ਠੌਰ। ਜਿਹੜੇ ਟਿਕਾਣੇ, ਜਿਸ ਥਾਂ ਨੂੰ ਮੈਂ ਲੱਭਦਾ ਸੀ, ਇਹ ਮਨੁੱਖਾ ਜਨਮ ਜਿਸ ਥਾਂ ਨੂੰ ਲੱਭਣ ਵਾਸਤੇ ਮਿਲਿਆ ਸੀ, ਠੌਰ ਕਹਿੰਦੇ ਨੇ ਥਾਂ ਨੂੰ, ਸੋਈ ਕਹੀਏ ਵੀ ਉਹੀ ਥਾਂ ਮਿਲ ਗਈ ਜਿਹੜੀ ਥਾਂ ਲੱਭਣ ਵਾਸਤੇ ਮੈਨੂੰ ਮਨੁੱਖਾ ਜਨਮ ਮਿਲਿਆ ਸੀ। ਸਾਨੂੰ ਜਿਹੜਾ ਮਨੁੱਖਾ ਜਨਮ ਮਿਲਿਆ ਨਾ, ਕਬੀਰ ਸਾਹਿਬ ਦੱਸਦੇ ਨੇ ਕਿ ਉਹੀ ਥਾਂ ਮੈਂ ਲੱਭ ਲਈ, ਉਸ ਥਾਂ ਨੂੰ ਪਾ ਲਿਆ ਮੈਂ। ਜਾ ਕੋ ਖੋਜਤੇ, ਜਿਹਨੂੰ ਮੈਂ ਖੋਜਣ ਵਾਸਤੇ ਮਨੁੱਖਾ ਜਨਮ ਵਿੱਚ ਆਇਆ ਸੀ। ਸੋਈ ਫਿਰ ਕੈ ਤੂੰ ਭਇਆ ਜਾ ਕੋ ਕਹਿਤਾ ਔਰ। ਕਿਉਂਕਿ ਬੰਦਾ ਪਰਮਾਤਮਾ ਦੇ ਚਰਨਾਂ ਦੀ ਪ੍ਰਾਪਤੀ ਕਰਨ ਵਾਸਤੇ ਮਨੁੱਖਾ ਜਨਮ ਵਿੱਚ ਆਉਂਦਾ ਹੈ। ਕਬੀਰ ਸਾਹਿਬ ਨੇ ਲਿਖ ਦਿੱਤਾ ਕਿ ਮੈਂ ਪਰਮਾਤਮਾ ਦੇ ਚਰਨ ਹਾਸਲ ਕਰ ਲਏ, ਮੈਂ ਪਰਮਾਤਮਾ ਦੇ ਚਰਨ ਪਾ ਲਏ ਨੇ, ਉਹਨਾਂ ਵਿੱਚ ਮੈਂ ਲੀਨ ਹੋ ਗਿਆ, ਉਹ ਥਾਂ ਮੈਨੂੰ ਮਿਲ ਗਈ। ਹੁਣ ਜਦੋਂ ਪਰਮਾਤਮਾ ਵਾਹਿਗੁਰੂ ਪਰਮੇਸ਼ਰ ਦੇ ਚਰਨਾਂ ਵਿੱਚ ਮੇਰੀ ਸੁਰਤ ਜੁੜੀ ਹੈ ਨਾ, ਸੋਈ ਫਿਰ ਕੈ ਤੂੰ ਭਇਆ। ਹੁਣ ਪਲਟ ਕੇ ਕਬੀਰ ਸਾਹਿਬ ਕਹਿੰਦੇ ਨੇ ਮੇਰਾ ਜੀਵਨ ਹੈ ਜਿਹੜਾ, ਮੇਰਾ ਮਨ ਹੈ ਜੋ, ਉਹ ਮਨ ਪਲਟ ਕੇ ਸੋਈ ਫਿਰ ਕੇ, ਫਿਰ ਕੇ ਭਾਵ ਕਿ ਬਦਲ ਕੇ, ਮਨ ਬਦਲ ਕੇ ਉਸ ਵਾਹਿਗੁਰੂ ਪਰਮੇਸ਼ਰ ਦਾ ਰੂਪ ਹੋ ਗਿਆ। ਮਨ ਵਿਕਾਰਾਂ ਵਿੱਚੋਂ ਬਾਹਰ ਆ ਗਿਆ, ਮਨ ਦੇ ਜਿਹੜੇ ਗਲਤ ਫੁਰਨੇ ਸੀ ਉਹ ਸਾਰੇ ਖਤਮ ਹੋ ਗਏ। ਸੋਈ ਫਿਰ ਕੈ ਤੂੰ ਭਇਆ ਜਾ ਕੋ ਕਹਿਤਾ ਔਰ। ਜਿਸ ਪਰਮਾਤਮਾ ਨੂੰ ਕਦੇ ਆਪਣੇ ਆਪ ਤੋਂ ਵੱਖ ਸਮਝਦਾ ਸੀ, ਜਿਸ ਪਰਮਾਤਮਾ ਨੂੰ ਆਪਣੇ ਤੋਂ ਕਦੇ ਦੂਰ ਸਮਝਦਾ ਸੀ, ਜਿਸ ਵਾਹਿਗੁਰੂ ਪਰਮੇਸ਼ਰ ਨੇ, ਸਤਿਗੁਰੂ ਕਬੀਰ ਸਾਹਿਬ ਦੱਸਦੇ ਨੇ ਕਿ ਤੈਨੂੰ ਬਣਾਇਆ, ਤੂੰ ਤੂੰ ਉਸ ਪਰਮਾਤਮਾ ਤੋਂ ਆਪਣੇ ਆਪ ਨੂੰ ਅਲੱਗ ਜਾਣਦਾ ਸੀ ਨਾ। ਦੁਨੀਆ ਰੱਬ ਨੂੰ ਦੂਰ ਜਾਣਦੀ ਹੈ। ਕਬੀਰ ਸਾਹਿਬ ਨੇ ਦੱਸਿਆ ਕਿ ਜਦੋਂ ਪਰਮਾਤਮਾ ਦੀ ਬੰਦਗੀ ਆਧਾਰ ਬਣੀ, ਜਿਹੜੀ ਥਾਂ ਮੈਂ ਲੱਭਦਾ ਸੀ ਉਹ ਥਾਂ ਮੈਨੂੰ ਮਿਲ ਗਈ, ਪਰਮਾਤਮਾ ਦੇ ਚਰਨਾਂ ਨਾਲ ਸੁਰਤ ਜੁੜ ਗਈ। ਫਿਰ ਪਰਮਾਤਮਾ ਦੇ ਚਰਨਾਂ ਨਾਲ ਜੁੜ ਕੇ ਉਸ ਮਾਲਕ ਵਾਹਿਗੁਰੂ ਪਰਮੇਸ਼ਰ ਦਾ ਸਰੂਪ ਮੇਰਾ ਮਨ ਬਣ ਗਿਆ। ਜਿਹਨੂੰ ਕਦੇ ਬੇਗਾਨਾ ਸਮਝਦਾ ਸੀ, ਪਰਾਇਆ ਸਮਝਦਾ ਸੀ ਪਰਮਾਤਮਾ ਨੂੰ, ਕਦੇ ਪਰਮਾਤਮਾ ਦੇ ਪ੍ਰਤੀ ਵੀ ਮਤਭੇਦ ਨੇ ਨਾ ਸਾਡੇ ਵਿੱਚ, ਅਲੱਗ-ਅਲੱਗ ਧਾਰਮਿਕ ਆਈਡੀਓਲੋਜੀਆਂ ਨੇ ਅਤੇ ਉਹ ਲੋਕਾਂ ਦੇ ਅਲੱਗ-ਅਲੱਗ ਜਿਹੜੇ ਵਿਸ਼ਵਾਸ ਭਰੋਸੇ ਬਣੇ ਹੋਏ ਨੇ। ਕਿਸੇ ਨੂੰ ਲੱਗਦਾ ਕਿ ਮੂਰਤੀ ਵਿੱਚੋਂ ਰੱਬ ਮਿਲਣਾ, ਕਿਸੇ ਨੂੰ ਕਬਰ ਵਿੱਚੋਂ ਲੱਗਦਾ ਹੈ, ਇਹ ਅਲੱਗ-ਅਲੱਗ ਜਿਹੜੀ ਇਹ ਵਿਚਾਰ ਬਣੇ ਹੋਏ ਨੇ, ਕਬੀਰ ਸਾਹਿਬ ਨੇ ਦੱਸਿਆ ਕਿ ਮੈਂ ਉਹਨਾਂ ਵਿਚਾਰਾਂ ਤੋਂ ਸੁਤੰਤਰ ਹੋ ਗਿਆ। ਮੈਂ ਕਿਸੇ ਕਬਰ, ਕਿਸੇ ਮੂਰਤੀ ਜਾਂ ਅਲੱਗ ਕਿਸੇ ਥਾਂ ਉੱਤੇ ਰੱਬ ਨੂੰ ਨਹੀਂ ਸਮਝਿਆ, ਪਰਮਾਤਮਾ ਮੈਨੂੰ ਮੇਰੇ ਅੰਦਰ ਹੀ ਮਿਲ ਪਿਆ। ਸੋਈ ਫਿਰ ਕਹਿ ਤੂੰ ਭਇਆ ਜਾ ਕੋ ਕਹਤਾ ਔਰ, ਜਿਹਨੂੰ ਕਦੇ ਅਲੱਗ ਸਮਝਦਾ ਸੀ, ਦੂਰ ਜਾਣਿਆ ਸੀ, ਉਹਨੂੰ ਨੇੜੇ ਸਮਝ ਆ ਗਿਆ। ਉਹ ਨੇੜੇ ਸਮਝ ਆ ਗਿਆ ਜਦੋਂ ਪਰਮਾਤਮਾ ਦੇ ਚਰਨਾਂ ਵਿੱਚ ਸੁਰਤ ਕਰਕੇ ਜੁੜੇ, ਸ਼ਬਦ ਦੀ ਸੋਝੀ ਪਈ, ਫਿਰ ਪਰਮਾਤਮਾ ਦੀ ਪਛਾਣ ਵੀ ਹੋ ਗਈ, ਪਰਮਾਤਮਾ ਹੈ ਕੌਣ। ਕਿਉਂਕਿ ਜਿੰਨਾ ਚਿਰ ਪਰਮਾਤਮਾ ਦੀ ਪਛਾਣ ਨਹੀਂ ਹੁੰਦੀ, ਓਨਾ ਚਿਰ ਪਰਮਾਤਮਾ ਦੇ ਚਰਨਾਂ ਵਿੱਚ ਲੀਨ ਨਹੀਂ ਹੋਇਆ ਜਾਣਾ। ਜਿੰਨਾ ਚਿਰ ਸਾਨੂੰ ਆਤਮਿਕ ਸੋਝੀ ਨਹੀਂ ਆਉਂਦੀ, ਓਨਾ ਚਿਰ ਪਰਮਾਤਮਾ ਦੇ ਚਰਨ ਨਹੀਂ ਪਤਾ ਲੱਗਣਾ, ਪਰਮਾਤਮਾ ਦੀ ਪਛਾਣ ਨਹੀਂ ਹੋਣੀ। ਗੁਰੂ ਦੀ ਮੱਤ ਨੇ ਪਰਮਾਤਮਾ ਦੀ ਪਛਾਣ ਕਰਾਉਣੀ ਹੈ ਤੇ ਪਰਮਾਤਮਾ ਦੀ ਪਛਾਣ ਹੋਣ ਤੋਂ ਬਾਅਦ ਪਰਮਾਤਮਾ ਦੇ ਚਰਨਾਂ ਵਿੱਚ ਜਾਵਾਂਗੇ, ਸੁਰਤ ਜੁੜੂਗੀ, ਫਿਰ ਪਰਮਾਤਮਾ ਦਾ ਰੂਪ ਹੋਵਾਂਗੇ, ਫਿਰ ਇਹ ਭਟਕਣਾ ਨੇ ਮੁੱਕ ਜਾਣਾ। ਤਾਂ ਕਰਕੇ ਸਤਿਗੁਰੂ ਜੀ ਸਮਝਾਉਂਦੇ ਨੇ ਕਿ ਅਸਲ ਵਿੱਚ ਜਿਹੜੀ ਮਨ ਦੀ ਭਟਕਣਾ, ਉਹਦੇ ਕਰਕੇ ਪਰਮਾਤਮਾ ਦੀ ਪਛਾਣ ਨਹੀਂ ਹੋ ਰਹੀ। ਜੇ ਪਰਮਾਤਮਾ ਪਛਾਣਨਾ ਤਾਂ ਸਹਿਜ ਵਿੱਚ ਆ ਕੇ ਪਰਮਾਤਮਾ ਦਾ ਨਾਮ ਜਪਣਾ ਪੈਣਾ, ਫਿਰ ਪਰਮਾਤਮਾ ਦੀ ਪਛਾਣ ਹੋ ਜਾਣੀ ਹੈ। ਫਿਰ ਉਹ ਰਸ ਆਨੰਦ ਹੈ ਜਿਹੜਾ ਉਹ ਬਣ ਜਾਣਾ, ਜਿਸ ਆਨੰਦ ਨੂੰ ਪਾ ਕੇ ਮਹਾਰਾਜ ਕਹਿੰਦੇ ਨੇ ਭਟਕਣਾ ਨੇ ਖਤਮ ਹੋ ਜਾਣਾ ਤੇ ਜੀਵਨ ਹੈ ਜਿਹੜਾ ਉਹ ਲੇਖੇ ਵਿੱਚ ਪੈ ਜਾਣਾ, ਜੀਵਨ ਸਫਲ ਹੋਣ ਦੇ ਮੁਕਾਮ ਤੇ ਪਹੁੰਚ ਜਾਏਗਾ। ਇਹ ਕਬੀਰ ਸਾਹਿਬ ਸਮਝਾ ਰਹੇ ਨੇ ਇਸ ਸ਼ਲੋਕ ਅੰਦਰ।